ਹਾਂਜੀ, ਨਮਸਕਾਰ ਜੀ। ਅੱਜ ਪਿੰਡ ਕਾਮਾਂਵਾਲੀ ਤੋਂ ਕਿਸੇ ਨੌਜਵਾਨ ਦੀ ਡੈਥ ਹੋਈ ਸੀ ਪਿਛਲੇ ਦਿਨੀ ਐਕਸੀਡੈਂਟ ਦੇ ਨਾਲ, ਤਾਂ ਉਹਨਾਂ ਦੇ ਘਰ ਅਫਸੋਸ ਕਰਕੇ ਵਾਪਸ ਪਰਤ ਰਹੇ ਸੀ ਤਾਂ ਮਾਤਮ ਨਗਰ ਦਾ ਇੱਕ ਨੌਜਵਾਨ ਜਸਬੀਰ ਸਿੰਘ, ਜਿੰਦੀ ਰਸਤੇ ਦੇ ਵਿੱਚ ਟਰੈਕਟਰ ਸਿਰ ਤੇ ਵੱਜਣ ਨਾਲ ਜਿਹੜਾ ਏ ਉਹ ਇੱਕ ਅਚੇਤ ਅਵਸਥਾ ਦੇ ਵਿੱਚ ਜਿਹੜਾ ਏ ਸੜਕ ਤੇ ਡਿੱਗਿਆ ਹੋਇਆ ਸੀ। ਤਾਂ ਉੱਥੇ ਜਿਵੇਂ ਹੀ ਪਤਾ ਲੱਗਿਆ ਤਾਂ ਇੱਕ ਇਨਸਾਨੀਅਤ ਨੂੰ ਦਿਖਾਉਂਦੇ ਹੋਏ ਔਰ ਆਪਣੀ ਟੀਮ ਦੇ ਸਮੇਤ ਉਹਨਾਂ ਨੂੰ ਡਾਕਟਰ ਬੰਟੀ ਦੇ ਹਸਪੀਟਲ ਫਾਜ਼ਿਲਕਾ ਲੈ ਕੇ ਆਏ ਹਾਂ ਤੇ ਨਾਲ ਹੀ ਉਹਨਾਂ ਦੇ ਜਿਹੜੇ ਪਰਿਵਾਰਿਕ ਮੈਂਬਰ, ਉਹਨਾਂ ਨੂੰ ਵੀ ਜਿਹੜੀ ਇਤਲਾਹ ਕਰ ਦਿੱਤੀ ਗਈ ਹੈ ਤੇ ਉਹ ਵੀ ਇੱਥੇ ਮੌਜੂਦ ਨੇ। ਇਸ ਟਾਈਮ ਪ੍ਰੋਪਰ ਚੈੱਕਅਪ ਤੋਂ ਬਾਅਦ ਜਸਵੀਰ ਸਿੰਘ ਜਿਹੜਾ ਹੈ ਉਹ ਕਾਫੀ ਹੱਦ ਤੱਕ ਠੀਕ ਹੈ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਸਬੀਰ ਜਿਹੜਾ ਹੈ ਹੋਰ ਜਲਦੀ ਤੰਦਰੁਸਤ ਹੋ ਕੇ ਆਪਣੇ ਜਿਹੜਾ ਘਰ ਆਏ। ਇਸ ਟਾਈਮ ਉਹਦਾ ਜਿਹੜਾ ਬੀਪੀ ਹੈ ਔਰ ਪ੍ਰੋਪਰ ਉਹਦੇ ਨਾਲ ਠੀਕ ਵੀ ਹੈ ਤੇ ਨਾਲ ਹੀ ਵਧੀਆ ਗੱਲਬਾਤ ਵੀ ਕਰ ਰਿਹਾ ਹੈ। ਔਰ ਇਸ ਤਰ੍ਹਾਂ ਹੀ ਹੈ ਕਿ ਅਗਰ ਇਸ ਤਰ੍ਹਾਂ ਦਾ ਕੋਈ ਵੀ ਹਾਦਸਾ ਆਪਾਂ ਨੂੰ ਸੜਕ ਤੇ ਮਿਲਦਾ ਹੈ, ਆਪਾਂ ਕੋਸ਼ਿਸ਼ ਕਰੀਏ ਇਨਸਾਨੀਅਤ ਦਿਖਾਉਂਦੇ ਹੋਏ ਕਿ ਉਹਨਾਂ ਦੀ ਜ਼ਿੰਦਗੀ ਨੂੰ ਬਚਾਉਣ ਵਾਸਤੇ ਆਪਾਂ ਉਹਨਾਂ ਨੂੰ ਨਜ਼ਦੀਕੀ ਕੋਈ ਵੀ ਅਗਰ ਹਸਪੀਟਲ ਉੱਥੇ ਪਹੁੰਚਾਉਣ ਦਾ ਆਪਾਂ ਜ਼ਰੂਰ ਜਿਹੜੀ ਕੋਸ਼ਿਸ਼ ਕਰੀਏ। ਤਾਂ ਜਸਬੀਰ ਸਿੰਘ ਜਿਹੜਾ ਮਾਤਮ ਨਗਰ ਤੋਂ ਬਿਲੋਂਗ ਕਰਦਾ ਹੈ, ਇਸ ਟਾਈਮ ਬਿਲਕੁਲ ਠੀਕ ਹੈ।